ਹਾਂਜੀ ਦੋਸਤੋ, ਸਭ ਨੂੰ ਪਤਾ ਹੀ ਆ ਜੀ, ਜਿਹੜਾ ਕੁੱਲੜ ਪੀਜੇ ਵਾਲਿਆਂ ਦੀਆਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਜੀ, ਬੜੀ ਦੁੱਖ ਵਾਲੀ ਗੱਲ ਆ ਜੀ। ਜਿਹੜੇ ਸਾਡੇ ਪੰਜਾਬੀ ਲੋਕ ਹੋ ਕੇ ਜਿਹੜੇ ਗਾਂਹ ਦੀ ਗਾਂਹ ਜਿਹੜੇ ਪੰਜਾਬੀਆਂ ਨੂੰ ਖਾਸ ਕਰਕੇ ਬੇਨਤੀ ਆ ਭਰਾਓ, ਜੇ ਕਿਸੇ ਕੋਲ ਵੀਡੀਓ ਹੈਗੀ ਆ ਤੇ ਉਹਨਾਂ ਦੀ ਭਾਈ ਸਾਹਿਬ ਜੀ ਡਿਲੀਟ ਮਾਰ ਦਿਓ, ਕਿਉਂਕਿ ਚਲੋ ਜੇ ਕਿਤੇ ਕੋਈ ਗਲਤੀ ਭੁੱਲ ਭੁਲੇਖੇ ਕੋਈ ਕੰਮ ਜ਼ਿੰਦਗੀ 'ਚ ਬੰਦੇ ਕੋਲੋਂ ਹੋ ਹੀ ਗਿਆ ਵਾ ਤੇ ਇਹਦਾ ਇਹ ਮਤਲਬ ਨਹੀਂ ਵੀ ਉਹਦਾ ਆਪਾਂ ਜਲੂਸ ਹੀ ਕੱਢ ਕੇ ਛੱਡਣਾ ਵਾ। ਇਹ ਥੋੜ੍ਹਾ ਜਿਹਾ ਸੋਚਿਆ ਕਰੋ। ਜਿੰਦੇ ਜਿੰਦੇ ਕੋਲੋਂ ਬਾਈ ਜੀ, ਜਿੰਦੇ ਵੀ ਜਾਂ ਕਿਤੇ ਕਿਸੇ ਨੇ ਵੀ ਪਾਈ ਆ, ਕਿਤੇ ਵੀ ਵੀਡੀਓ ਪਈ ਆ ਤਾਂ ਉਹਦੀ ਡਿਲੀਟ ਮਾਰੋ। ਬੜੀਆਂ ਆਪਾਂ ਦੇਖ ਰਹੇ ਹਾਂ ਜੀ, ਉਹ ਵੀਡੀਓ ਦੇ ਉੱਤੇ ਧੁੰਦਲਾ ਜਿਹਾ ਕਰਕੇ ਜਾਂ ਕੋਈ ਥੋੜ੍ਹਾ ਬਹੁਤ ਕੱਟ ਵੱਢ ਕਰਕੇ ਉਹ ਵੀਡੀਓ ਚਲਾਈਆਂ ਜਾ ਰਹੀਆਂ ਵਾ। ਤੇ ਖਾਸ ਕਰਕੇ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਭਾਈ ਸਾਹਿਬ ਜੀ, ਇੱਜ਼ਤਾਂ ਸਾਰਿਆਂ ਨੂੰ ਸਾਂਝੀਆਂ ਹੁੰਦੀਆਂ ਵਾ। ਇਹ ਯੋਧਿਆਂ ਦੀ ਕੌਮ ਆ, ਇਹ ਉਹ ਯੋਧਿਆਂ ਦੀ ਕੌਮ ਦੇ ਤੁਸੀਂ ਵਾਰਸ ਜੇ ਵੀ ਜਿਹੜੇ ਕਿਸੇ ਦੀ ਧੀ ਭੈਣ ਦੇ ਸਿਰ ਤੋਂ ਚੁੰਨੀ ਲਹਿ ਵੀ ਜਾਂਦੀ ਸੀ ਨਾ, ਤੇ ਸਿਰ ਢੱਕਦੇ ਸੀ ਵੀ ਕੁੜੀਏ ਆਪਣਾ ਸਿਰ ਢੱਕ, ਕੋਈ ਵੇਖਣ ਵਾਲਾ ਕੀ ਆਖੂ, ਹੈ ਨਾ। ਤੇ ਅੱਜ ਕੱਲ੍ਹ ਉਹੀ ਜਿਹੜੇ ਕਈ ਵੀਰ ਮੈਂ ਦੇਖਿਆ ਵੀ ਵੀਡੀਓ ਵਾਇਰਲ ਕਰੀ ਜਾਂਦੇ ਆ, ਉੱਤੇ ਲਾ ਲਾ ਕੇ, ਬਣਾ ਬਣਾ ਕੇ ਉਹਨਾਂ ਦੀਆਂ ਚਾਰ ਵਿਊ ਲੈਣ ਦੇ ਮਾਰੇ। ਭਾਈ ਸਾਹਿਬ ਜੀ, ਚਾਰ ਵਿਊਆਂ ਦੀ ਖਾਤਰ ਕਿਸੇ ਦੀ ਇੱਜ਼ਤ ਨਾ ਰੋਲੋ, ਕਿਸੇ ਦੀ ਧੀ ਭੈਣ ਦੀ, ਕਿਸੇ ਭਰਾ ਦੀ। ਚਲੋ ਜੇ ਕਿਤੇ ਇਨਸਾਨ ਕੋਲ ਗਲਤੀ ਹੋ ਵੀ ਜਾਂਦੀ ਆ, ਜਿੱਥੇ 100 ਚੰਗਾ ਕਰਦਾ ਉੱਥੇ ਕੋਈ ਗਲਤ ਵੀ ਹੋ ਜਾਂਦਾ ਵਾ। ਚਲੋ ਜਿੰਨੇ ਵੀ ਕਿਤੇ ਉਹਨਾਂ ਦੀ ਵੀਡੀਓ ਲੀਕ ਕੀਤੀ ਆ, ਠੋਕ ਕੇ ਪ੍ਰਸ਼ਾਸਨ ਉਹਦੇ ਤੇ ਪਰਚਾ ਕਰੇ ਦਰਜ, ਇਹੋ ਜਿਹੀ ਸਜ਼ਾ ਦੇਵੇ ਵੀ ਰਹਿੰਦੀ ਦੁਨੀਆ ਤੱਕ ਲੋਕ ਕੋਈ ਵੀ ਗਾਂਹ ਇਹੋ ਜਿਹਾ ਕੰਮ ਨਾ ਕਰਨ। ਇਸ ਤਰ੍ਹਾਂ ਤਾਂ ਹਜ਼ਾਰਾਂ ਲੋਕਾਂ ਦੇ ਮੋਬਾਈਲ ਡਿੱਗ ਪੈਂਦੇ ਆ, ਕਈ ਕੁਛ ਹੋ ਜਾਂਦਾ। ਇਸ ਤਰ੍ਹਾਂ ਤਾਂ ਹਰ ਇੱਕ ਕੋਈ ਕਿਸੇ ਦਾ ਡਾਟਾ ਲੀਕ ਕਰਦੇ। ਇਹ ਕੋਈ ਮਰਦਾਂ ਵਾਲੇ ਕੰਮ ਨਹੀਂ ਹੁੰਦੇ। ਜੇ ਕੋਈ ਗੱਲਬਾਤ ਆ ਤਾਂ ਸਾਡੇ ਫੌਜ ਵਾਲੇ ਨੌਕਰੀਆਂ ਕਰਦੇ ਆ ਬਾਰਡਰਾਂ ਤੇ, ਉੱਥੇ ਜਾਓ, ਕੋਈ ਮਰਦਾਨਗੀ ਵਿਖਾਉਣੀ ਹੈ ਤੇ ਵਿਖਾਓ। ਇਹ ਕੀ ਗੱਲ ਹੈ, ਕਿਸੇ ਦੀ ਧੀ ਭੈਣ ਦੀ ਬੇਇੱਜ਼ਤੀ ਤੁਸੀਂ ਸੋਸ਼ਲ ਮੀਡੀਆ ਤੇ ਚੱਕ ਚੱਕ ਪੋਸਟਾਂ ਪਾਈ ਜਾਂਦੇ ਜੇ, ਵਾਇਰਲ ਕਰੀ ਜਾਂਦੇ ਜੇ। ਤੁਸੀਂ ਆਪਦਾ ਹੀ ਸਵਾਦ ਤੇ ਲੈਣ ਦੀ ਬਜਾਏ ਇਹ ਥੋੜ੍ਹੀ ਗੱਲ ਆ, ਕਿਸੇ ਦੀ ਇੱਜ਼ਤ ਨਹੀਂ ਤੁਸੀਂ ਦੇਖਦੇ। ਉਹਨਾਂ ਨੂੰ ਹਰ ਇੱਕ ਨੂੰ ਵੀਰਾਂ ਨੂੰ ਬੇਨਤੀ ਆ ਵੀ ਭਾਈ ਸਾਹਿਬ ਜੀ, ਕਿਸੇ ਕੋਲ ਵੀ ਵੀਡੀਓ ਜਾਂਦੀ ਆ ਕੁੱਲੜ ਪੀਜੇ ਵਾਲਿਆਂ ਦੀ, ਭਾਈ ਸਾਹਿਬ ਜੀ ਉਹ ਡਿਲੀਟ ਕਰਨ ਦੀ ਕੋਸ਼ਿਸ਼ ਕਰੇ।
ਕਿਉਂਕਿ ਮੰਜਿਓਂ ਭੌਂ ਨੇੜੇ ਹੀ ਹੁੰਦਾ ਵਾ, ਸਿਆਣਿਆਂ ਨੇ ਆਖਿਆ, ਇੱਕ ਹੱਥ ਦੇ ਤੇ ਦੂਜੇ ਹੱਥ ਲੈ। ਜੇ ਕਿਸੇ ਨਾਲ ਆਪਾਂ, ਕੀ ਆਂਹਦੇ ਹੁੰਦੇ ਨਾ, ਜੇ ਕਿਸੇ ਨੂੰ ਆਪਾਂ ਟੋਆ ਪੱਟਾਂਗੇ ਤੇ ਉਹ ਬੰਦਾ ਖੂਹ 'ਚ ਡਿੱਗਦਾ ਏ। ਹਮੇਸ਼ਾ ਗੱਲਾਂ ਆਪਾਂ ਸੱਚ ਹੁੰਦੀਆਂ ਵੇਖੀਆਂ ਨੇ। ਤੁਸੀਂ ਕਿਸੇ ਅੱਗੇ ਵੀ ਖੱਡਾ ਪੱਟੋਗੇ ਤੇ ਤੁਸੀਂ ਖੂਹ 'ਚ ਡਿੱਗੋਗੇ, ਇਹ ਗੱਲ ਪੱਕੀ ਹੈ ਜੀ। ਇਹੋ ਹੀ ਕਹਿਣ ਤੋਂ ਉਹਦੀ ਮਾਂ ਤਰਲੇ ਪਾ ਰਹੀ ਆ, ਉਹ ਭਰਾ ਪਾ ਰਿਹਾ ਜੀ। ਤੇ ਬੜਾ ਦੁੱਖ ਲੱਗਾ ਜੀ। ਤੇ ਕਰੋ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਉਹਨਾਂ ਨੂੰ ਨਸੀਹਤ ਦਿਓ ਵੀ ਜਿਹੜੇ ਵੀਡੀਓ ਵਾਇਰਲ ਕਰਦੇ ਨੇ। ਮੈਂ ਤਾਂ ਹੋਰਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਵੀ ਉਹਨਾਂ ਦੇ ਹੱਕ 'ਚ ਵੀਡੀਓ ਪਾਓ ਵੀ ਚਲੋ ਜੇ ਕਿਤੇ ਗਲਤੀ ਹੋ ਹੀ ਗਈ ਆ ਯਾਰ, ਉਹਨੂੰ ਹਰ ਇੱਕ ਬੰਦਾ ਹੀ ਵੀਡੀਓ ਡਿਲੀਟ ਕਰੇ ਤੇ ਫਿਰ ਜਾ ਕੇ ਭਾਈ ਸਾਹਿਬ ਜੀ ਕੋਈ ਹੱਲ ਹੋ ਸਕਦਾ ਵਾ। ਤੇ ਜਿਹਨੇ ਜਿਹੜੇ ਵੀ ਕੋਈ ਗਲਤ ਵੀਡੀਓ ਲੀਕ ਕਰਦੇ ਜਾਂ ਕੁਛ ਕੋਈ ਬੜ੍ਹਾਵਾ ਦੇ ਕੇ ਵੀਡੀਓ ਪਾਉਂਦਾ ਤੇ ਉਹਦੇ ਤੇ ਠੋਕ ਕੇ ਪਰਚਾ ਕੀਤਾ ਜਾਵੇ। ਇਹੀ ਆਪਾਂ ਤਾਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ। ਬਾਕੀ ਕਰੋ ਵੀਡੀਓ ਸ਼ੇਅਰ। ਹੁਣ ਆਪਾਂ ਫਤਿਹ ਬੁਲਾ ਦਈਏ। ਤੇ ਬਾਕੀ ਆਪਾਂ ਵੀ ਤਸਵੀਰ ਵੀ ਤੁਹਾਨੂੰ ਆ ਲਾ ਕੇ ਵਿਖਾ ਰਹੇ ਹਾਂ ਵੀ ਜਿਹੜੀ ਉਹ ਤਸਵੀਰ ਤੁਸੀਂ ਨਾਲ ਨਾਲ ਚੱਲਦੀ ਵੇਖ ਰਹੇ ਜੇ, ਇਹਨਾਂ ਦੀ ਇਹੋ ਵੀਡੀਓ ਆ ਜੀ ਕੁੱਲੜ ਪੀਜੇ ਵਾਲਿਆਂ ਦੀ। ਤੇ ਕਰੋ ਵੀਡੀਓ ਸ਼ੇਅਰ। ਬਾਕੀ ਹੁਣ ਆਪਾਂ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।